Punjab ਵਿੱਚ ਤੇਰਾਂ ਸੀਟਾਂ ਤੇ ਜਿਹੜੀ ਆ VOTING ਪ੍ਰਕਿਰਿਆ ਜਿਹੜੀ ਅੱਜ ਸ਼ੁਰੂ ਹੋ ਚੁੱਕੀ ਹੈ। ਸੱਤ ਵਜੇ ਦਾ ਸਮਾਂ ਸੀਗਾ, ਸੱਤ ਤੋਂ ਛੇ ਵਜੇ ਦਾ, ਸੱਤ ਵੱਜ ਗਏ ਨੇ, ਲੇਕਿਨ VOTING ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਲੋਕ ਜਿਹੜੇ ਆ ਪੋਲਿੰਗ ਸਟੇਸ਼ਨਾਂ ਤੇ ਪਹੁੰਚਣੇ ਸ਼ੁਰੂ ਹੋ ਚੁੱਕੇ ਆ, ਬੂਥਾਂ ਤੱਕ ਵੀ ਪਹੁੰਚ ਚੁੱਕੇ ਆ, ਲਾਈਨਾਂ ਲੱਗੀਆਂ ਤੇ ਲੋਕ ਆਪਣੇ ਮਤਾਂ ਦਾ ਜਿਹੜਾ ਇਸਤੇਮਾਲ ਉਹ ਕਰਦੇ ਦਿਖਾਈ ਦੇ ਰਹੇ ਆ। ਇੱਥੇ ਉਹ ਵੀ ਲੋਕ ਪਹੁੰਚੇ ਨੇ ਜਿਹੜੇ ਯੁਵਾ ਨੇ, ਜਿਹੜੇ ਪਹਿਲੀ ਵਾਰੀ ਆਪਣੀ VOTING ਦਾ ਜਿਹੜਾ ਇਸਤੇਮਾਲ ਕਰਨਗੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਿਰ ਵੀ ਉਹ ਆਪਣੇ VOTING ਜਿਹੜੀ ਕਰਨ ਆਏ ਨੇ, ਉਹਨਾਂ ਦੇ ਮਨ ਦੇ ਵਿੱਚ ਕੀ ਸੋਚ ਹੈ, ਕਿਸ ਤਰ੍ਹਾਂ ਦੀ ਉਹਨਾਂ ਨੂੰ ਸਰਕਾਰ ਚਾਹੀਦੀ ਹੈ ਤੇ ਕਿਸ ਤਰ੍ਹਾਂ ਦੇ ਇੰਤਜ਼ਾਮ ਹੈ। ਬੇਟਾ, ਪਹਿਲੀ ਵਾਰੀ ਵੋਟ ਕਰਨ ਆਏ ਹੋ ਤੇ ਕੀ ਮਨ ਦੇ ਵਿੱਚ ਬੇਟਾ ਖਿਆਲ ਹੈ?
ਅਸੀਂ ਵਧੀਆ ਵਧੀਆ ਸਰਕਾਰ ਲੈ ਕੇ ਆਉਣੀ ਅਤੇ ਵਧੀਆ ਦੇਸ਼
ਕੀ ਮਨ ਦੇ ਵਿੱਚ ਵਿਚਾਰ ਹੈ ਬੇਟਾ, ਕਿਵੇਂ ਦੇ ਮੁੱਦੇ ਹੋਣੇ ਚਾਹੀਦੇ ਆ ਜਾਂ
ਕਿ ਆਪਣੀ ਉਹ ਜਿਹੜੀ ਉਹ ਐਸ ਸੀ ਬੀ ਸੀ ਆ, ਜਨਰਲ ਕੋਟੇ ਵਾਲਿਆਂ ਨੂੰ ਸੇਮ ਅਧਿਕਾਰ ਦਿੱਤੇ ਜਾਣ।
ਇੱਥੇ ਦੇ ਇੰਤਜ਼ਾਮ ਤੁਸੀਂ ਕਿਵੇਂ ਦੇ ਦੇਖਦੇ ਹੋ? ਸੀਗੇ ਸੀਗੇ ਜਿਹੜੇ ਨੌਜਵਾਨ ਜੇ ਪਹਿਲੀ ਵਾਰ VOTING ਕਰਨ ਆਇਆ। ਭਾਜੀ, ਤੁਸੀਂ ਪਹਿਲਾਂ ਹੀ ਵੋਟ ਕਰਦੇ ਰਹੇ ਹੋ, ਕੀ ਮਨ ਦੇ ਵਿੱਚ ਸਰ?
ਹਾਂ ਸਰ, ਮੇਰੀ ਤਾਂ ਸਿਕਿਉਰਿਟੀ ਦੇ ਹੈ। ਜਿਹੜੀ ਅੱਜ ਕੱਲ੍ਹ ਮਤਲਬ ਲੁੱਟ ਲੁੱਟ ਖੋਹਾਂ ਹੋ ਗਈਆਂ ਨਾ, ਇਹ ਸਭ ਤੋਂ ਪਹਿਲਾਂ ਮੈਂ ਕਹਿੰਦਾ ਇਹ ਬੰਦ ਹੋ ਜਾਣ ਤੇ ਬਾਕੀ ਸਭ ਕੁਝ ਠੀਕ ਹੈ। ਬਾਕੀ ਮਹਿੰਗਾਈ ਦਾ ਜੋ ਵੀ ਉਹ ਤਾਂ ਚਲੋ ਚੱਲਦਾ ਰਹਿਣਾ ਹੈਗਾ। ਸਿਕਿਉਰਿਟੀ ਜਿਹੜੀ ਹੈ ਨਾ, ਉਹ ਬਹੁਤ ਜ਼ਰੂਰੀ ਹੈਗੀ।
ਬਹੁਤ ਮਹੱਤਵ ਹੈ। ਤੇ ਸਰ, ਗਰਮੀ ਨੂੰ ਲੈ ਕੇ ਤੁਸੀਂ ਲੱਗਦਾ ਵੀ ਪੋਲਿੰਗ ਸਟੇਸ਼ਨ ਦੇ ਬੂਥਾਂ 'ਤੇ ਜਿਹੜੇ ਇੰਤਜ਼ਾਮ ਹੋਣੇ ਚਾਹੀਦੇ ਹੈਗੇ?
ਹਾਂਜੀ ਹਾਂਜੀ। ਇੰਤਜ਼ਾਮ ਬਹੁਤ ਵਧੀਆ ਹੈ ਸਰ, ਠੀਕ ਹੈ ਬਿਲਕੁਲ। ਅਤੇ ਮੈਂ ਹਰੇਕ ਬੰਦੇ ਨੂੰ ਕਹਾਂਗਾ ਕਿ ਵੋਟ ਜ਼ਰੂਰ ਪਾਉਣ, ਘਰੋਂ ਨਿਕਲਣ, ਕਿਉਂਕਿ ਆਪਾਂ ਨੂੰ ਇਹ ਜ਼ਰੂਰੀ ਚਾਹੀਦਾ ਹੈਗਾ, ਵੋਟ ਜ਼ਰੂਰ ਪਾਉਣ।
ਭੈਣ ਜੀ, ਤੁਸੀਂ ਵੀ ਇੱਥੇ ਆਏ ਹੋ ਵੋਟ ਪਾਉਣ, ਕੀ ਮਨ ਦੇ ਵਿੱਚ ਭੈਣ ਜੀ?
ਅੱਛੀ ਸਰਕਾਰ ਬਣਨੀ ਚਾਹੀਦੀ ਹੈ, ਮਤਲਬ ਬੱਚਿਆਂ ਦਾ ਵੀ ਫਿਊਚਰ ਹੋਣਾ ਚਾਹੀਦਾ ਹੈ। ਅੱਜ ਕੱਲ੍ਹ ਬੱਚੇ ਸਾਰੇ ਬਾਹਰ ਜਾ ਰਹੇ ਨੇ। ਉਹ ਅਗਰ ਆਪਣੀ ਸਰਕਾਰ ਹੀ ਕੁਝ ਕਰੇਗੀ ਤਾਂ ਬੱਚੇ ਆਪਾਂ ਬਾਹਰ ਨਹੀਂ ਭੇਜਾਂਗੇ, ਠੀਕ ਹੈ ਨਾ? ਆਪਣੀ ਸਰਕਾਰ ਵਧੀਆ ਬਣਨੀ ਚਾਹੀਦੀ ਹੈ ਅਤੇ ਬਸ ਇਹੀ ਕਹਿ ਕਹਿਣਾ ਚਾਹਾਂਗੀ ਕਿ ਸਭ ਨੂੰ ਵੋਟ ਕਰਨੀ ਚਾਹੀਦੀ ਹੈ।
ਸੱਤ ਵਜੇ ਤੁਸੀਂ ਟਾਈਮ ਸਿਰ ਆ ਗਏ ਹੋ, ਗਰਮੀ ਦਾ ਵੀ ਮੌਸਮ ਹੈ, ਤੁਸੀਂ ਕਿਵੇਂ ਦੇਖਦੇ ਹੋ?
ਕੋਈ ਗੱਲ ਨਹੀਂ ਜੀ, ਗਰਮੀ ਹੈ ਤਾਂ ਆਪਣਾ ਜਿਹੜਾ ਅਧਿਕਾਰ ਹੈ ਉਹ ਤਾਂ ਆਪਾਂ ਨੂੰ ਚਾਹੀਦਾ ਹੀ ਹੈ ਨਾ। ਹਾਂਜੀ, ਯੂਜ਼ ਕਰਨਾ।
ਬਹੁਤ ਵਧੀਆ ਸੋਚ ਹੈ ਜਿਹੜੇ ਇੱਥੇ ਵੋਟਰ ਆਏ, ਉਹ ਕਹਿੰਦੇ ਚਾਹੇ ਗਰਮੀ ਵੀ ਹੈ ਲੇਕਿਨ ਆਪਣਾ ਅਧਿਕਾਰ ਜਿਹੜੀ ਆ ਉਹਦਾ ਵਰਤੋਂ ਜਿਹੜੀ ਆ ਕਰਨੀ ਚਾਹੀਦੀ ਹੈ। ਤੁਸੀਂ ਇਹ ਦੇਖ ਸਕਦੇ ਹੋ ਵੀ ਇਹ ਜਿਹੜੇ ਲੋਕ ਆ ਵੋਟ ਪਾ ਕੇ ਵੀ ਜਿਹੜੇ ਆਪਸ ਘਰਾਂ ਨੂੰ ਵਾਪਸ ਜਾ ਰਹੇ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਸਤਿ ਸ਼੍ਰੀ ਅਕਾਲ ਭਾਜੀ, ਵੋਟ ਪਾਉਣ ਆਏ ਹੋ ਤੇ ਕੀ ਮਨ ਦੇ ਵਿੱਚ ਸਰ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮਨ ਦੇ ਵਿੱਚ ਇਹੀ ਹੈ ਕਿ ਜੀ ਚੰਗੀ ਸਰਕਾਰ ਆਵੇ, ਜਿਹੜਾ ਕਿ ਲੋਕਾਂ ਦਾ ਭਲਾ ਹੋਵੇ।
ਮਨ ਦੇ ਵਿੱਚ ਕੀ ਸਰ?
ਵੈਸੇ ਤਾਂ ਸਰ ਸਾਨੂੰ ਆਮ ਬੰਦੇ ਨੂੰ ਪੁੱਛਿਆ ਨਹੀਂ ਜਾਂਦਾ ਹੈਗਾ, ਪੰਜ ਸਾਲ ਬਾਅਦ ਐਟਲੀਸਟ ਸਾਡੀ ਸੁਣੀ ਜਾਂਦੀ ਹੈ, ਇਸ ਗੱਲ ਦੀ ਖੁਸ਼ੀ ਹੈ ਸਰ।
ਤੇ ਸਰ, ਇੱਥੇ ਤੁਸੀਂ ਅੱਜ ਗਰਮੀ ਦਾ ਮੌਸਮ ਹੈ ਤੇ ਕਿਵੇਂ ਦੇ ਇੰਤਜ਼ਾਮ ਜਾਂ
ਇੰਤਜ਼ਾਮ ਵਧੀਆ ਜੀ, ਅਸੀਂ ਤਾਂ ਸਵੇਰੇ ਸਵੇਰੇ ਆ ਗਏ ਇਸੇ ਕਰਕੇ ਕਿ ਅਰਲੀ ਇਨ ਦਾ ਮਾਰਨਿੰਗ ਫ੍ਰੀ ਹੋ ਜਾਈਏ।
Thank you.
Thank you. ਤੁਸੀਂ ਦੇਖ ਸਕਦੇ ਹੋ ਵੀ ਗਰਮੀ ਕਰਕੇ ਵੀ ਲੋਕਾਂ ਦੀ ਕੋਸ਼ਿਸ਼ ਹੈ ਵੀ ਸਵੇਰੇ ਪਹਿਲੇ ਟਾਈਮ ਹੀ ਜਿਹੜੀ ਆਪਣੀ ਵੋਟ ਜਿਹੜੀ ਹੈ, ਅਧਿਕਾਰ ਆ ਵੀ ਉਹਦਾ ਇਸਤੇਮਾਲ ਜਿਹੜਾ ਕਰ ਦਿੱਤਾ ਜਾਵੇ, ਕਿਉਂਕਿ ਜ਼ਿਆਦਾ ਗਰਮੀ ਹੋਣ ਕਰਕੇ ਘਰੋਂ ਨਿਕਲਣਾ ਮੁਸ਼ਕਿਲ ਆ। ਭਾਵੇਂ ਪੋਲਿੰਗ ਸਟੇਸ਼ਨਾਂ ਦੇ ਬੂਥਾਂ ਤੇ ਜਿਹੜੇ ਇੰਤਜ਼ਾਮ ਜਿਹੜੇ ਹੈਗੇ ਆ ਉਹ ਪੁਖਤਾ ਕੀਤੇ ਗਏ ਨੇ, ਵੀ ਪਾਣੀ ਦਾ ਵੀ ਇੰਤਜ਼ਾਮ ਹੈ, ਕੂਲਰ ਦਾ ਵੀ ਇੰਤ- ਪੱਖਿਆਂ ਦਾ ਵੀ ਇੰਤਜ਼ਾਮ ਜਿਹੜਾ ਕੀਤਾ ਗਿਆ, ਤਾਂ ਜੋ ਇੱਥੋਂ ਜਿਹੜੇ ਵੋਟਰ ਜਿਹੜੇ ਆ ਵੱਧ ਤੋਂ ਵੱਧ ਜਿਹੜੇ ਇੱਥੇ ਪਹੁੰਚਣ ਤੇ ਗਰਮੀ ਜਿਹੜੀ ਆ ਵੀ ਉਹਦੇ ਤੋਂ ਜਿਹੜੀ ਆ ਉਹਨਾਂ ਨੂੰ ਨਿਜਾਤ ਵੀ ਮਿਲੇ ਤੇ ਇੱਥੇ ਆ ਕੇ ਆਪਣੇ ਮਤਦਾਨ ਦਾ ਜਿਹੜਾ ਇਸਤੇਮਾਲ ਵੀ ਉਹ ਕਰ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।